Australia study visa ਦੀ ਗੱਲ ਕਰਦੇ ਹਾਂ। ਸੋ 2024 ਵਿੱਚ ਆਸਟ੍ਰੇਲੀਆ ਤੋਂ ਬਹੁਤ ਸਾਰੀਆਂ ਉਮੀਦਾਂ ਸਟੂਡੈਂਟਸ ਨੂੰ। ਪਿਛਲੇ ਸਾਲ ਦੀ ਗੱਲ ਕਰੀਏ, ਕੁਝ ਇੰਨਾ ਚੰਗਾ ਰਿਜ਼ਲਟ ਰੇਟ ਨਹੀਂ ਦੇਖਣ ਨੂੰ ਮਿਲਿਆ ਆਸਟ੍ਰੇਲੀਆ ਤੋਂ, ਪਰ ਸਟੂਡੈਂਟ ਬੜੇ ਪੋਜ਼ਿਟਿਵ ਹੋ ਕੇ ਆਸਟ੍ਰੇਲੀਆ ਦੇ ਲਈ ਅਪਲਾਈ ਕਰ ਰਹੇ ਨੇ ਤੇ ਅੱਗੋਂ ਬਹੁਤ ਸਾਰੇ ਸਟੂਡੈਂਟਸ ਨੇ ਜਿਹੜੇ ਆਸਟ੍ਰੇਲੀਆ ਦੇ ਵਿੱਚ ਆਪਣਾ ਫਿਊਚਰ ਦੇਖਣਾ ਚਾਹੁੰਦੇ ਨੇ। ਤਾਂ ਅੱਜ ਅਸੀਂ ਗੱਲ ਕਰਾਂਗੇ ਜ਼ਰੂਰ ਕਿ ਕਿਸ ਤਰ੍ਹਾਂ ਦੇ ਰਿਜ਼ਲਟਸ ਦੀ ਉਮੀਦ ਆਪਾਂ ਇਸ ਸਾਲ ਯਾਨੀ 2024 ਵਿੱਚ ਕਰ ਸਕਦੇ ਹਾਂ ਔਰ ਕਮਿੰਗ ਇਨਟੇਕਸ ਦੀ ਵੀ ਗੱਲ ਕਰਾਂਗੇ, ਜਿਹੜੇ ਸਟੂਡੈਂਟ ਅਪਲਾਈ ਕਰਨਾ ਚਾਹ ਰਹੇ ਨੇ ਜਾਂ ਕਰ ਰਹੇ ਨੇ, ਉਹ ਕਿਹੜੀ ਗੱਲਾਂ ਦਾ ਧਿਆਨ ਜ਼ਰੂਰ ਰੱਖਣ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਮੈਂ ਹਾਂ Harjot kaur ਔਰ ਅੱਜ ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਚੋਪੜਾ ਕੰਸਲਟੈਂਸੀ ਤੋਂ ਅਬਰੋਡ ਐਜੂਕੇਸ਼ਨ ਐਡਵਾਈਜ਼ਰ ਮਿਸਟਰ ਉਦਿਤ ਚੋਪੜਾ ਜੀ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸੋ ਉਦਿਤ ਜੀ, 2024 ਆਪਾਂ ਜਦੋਂ ਦੇਖਦੇ ਹਾਂ, Australia study visa ਵੱਲ ਦੇਖੀਏ ਤਾਂ ਬਾਕੀ ਕੰਟਰੀਜ਼ ਦਾ ਦੇਖੀਏ ਰੂਲਸ ਅਪਡੇਟ, ਜਿਵੇਂ ਕੈਨੇਡਾ ਦੇ ਦੇਖ ਰਹੇ ਹਾਂ, ਹਲਚਲ ਕਾਫੀ ਮਚੀ ਹੋਈ ਹੈ ਆਪਾਂ ਕਹੀਏ ਇਸ ਇੰਡਸਟਰੀ ਦੇ ਵਿੱਚ। ਤਾਂ Australia study visa ਦੀ ਆਪਾਂ ਫੋਕਸ ਕਰ ਰਹੇ ਹਾਂ, ਗੱਲ ਕਰ ਰਹੇ ਹਾਂ, ਤਾਂ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇ ਰਿਜ਼ਲਟਸ ਦੀ ਉਮੀਦ ਕਰ ਸਕਦੇ ਹਾਂ, ਕੀ ਖੁੱਲੇ ਤੌਰ ਤੇ ਇਸ ਸਾਲ ਦੇ ਵਿੱਚ ਸਟੂਡੈਂਟਸ ਨੂੰ visa ਮਿਲਣਗੇ? ਔਰ ਕਮਿੰਗ ਇਨਟੇਕ ਦੀ ਵੀ ਗੱਲ ਕਰੀਏ ਤਾਂ ਕਿਸ ਤਰੀਕੇ ਨਾਲ ਤੁਸੀਂ ਦੇਖਣਾ ਚਾਹੋਗੇ ਜਾਂ ਕਿਸ ਤਰੀਕੇ ਨਾਲ ਸਟੂਡੈਂਟਸ ਨੂੰ ਗਾਈਡ ਕਰਨਾ ਚਾਹੋਗੇ?
ਦੇਖੋ ਮੈਮ, ਫੈਬਰੂਅਰੀ ਦੀ ਆਪਾਂ ਜੇ ਗੱਲ ਕਰੀਏ, ਵੱਡੀ ਵੱਡੀ ਇਨਟੇਕ ਹੁੰਦੀ ਹੈ। ਆਪਾਂ ਇਹ ਕਹਿ ਸਕਦੇ ਹਾਂ ਕਿ ਜਿੱਥੇ ਮੈਕਸਿਮਮ ਵੀਜ਼ਾਸ ਆਣੇ ਚਾਹੀਦੇ ਸੀਗੇ, ਉਸ ਲੈਵਲ ਤੇ ਵੀਜ਼ਾਸ ਨਹੀਂ ਆਏ। ਸੋ ਜੇ ਆਪਾਂ 100 visa ਲਾ ਰਹੇ ਹਾਂ, ਚੰਗੀ ਪ੍ਰੋਫਾਈਲ ਤੇ ਆਪਾਂ ਗੱਲ ਕਰ ਰਹੇ ਹਾਂ, ਮਤਲਬ A++ class ਦੀ ਆਪਾਂ ਗੱਲ ਕਰ ਰਹੇ ਹਾਂ, ਜਿਹਦੇ ਵਿੱਚ ਮੈਂ ਸਮਝਦਾ 100 ਚੋਂ 90 visa ਆਣੇ ਚਾਹੀਦੇ ਆ, ਉਹਦੇ ਵਿੱਚ ਵੀ 100 ਚੋਂ 70 visa ਆਏ ਹੈ। ਸੋ ਇਹਦਾ ਮਤਲਬ ਇਹ ਹੈ ਕਿ ਇਹ on the discretion of profiles ਇਹ ਕਹਿ ਰਹੇ ਆ ਕਿ ਬਈ ਅਸੀਂ visa ਦੇਣਾ ਜਾਂ ਨਹੀਂ ਦੇਣਾ। ਸੋ ਚੰਗੇ ਪ੍ਰੋਫਾਈਲਾਂ ਦਾ ਮਤਲਬ ਇਹ ਹੁੰਦਾ ਕਿ ਬਈ ਫੰਡਸ ਪੇਰੈਂਟਸ ਦੇ ਬਹੁਤ ਚੰਗੇ ਪਏ ਹੈ, 35 40 ਲੱਖ ਰੁਪਏ, ITR 12 12 14 14 lakh ਰੁਪਏ ਦੀ ਹੈਗੀ ਹੈ। ਸੋ ਇਹ QUT ਵਿੱਚ ਜਾ ਰਿਹਾ ਹੈ ਜਾਂ ਯੂਟੈਸ ਵਿੱਚ ਜਾ ਰਿਹਾ ਲੈਵਲ 1 ਯੂਨੀਵਰਸਿਟੀ ਵਿੱਚ। ਇਹ ਪ੍ਰੋਫਾਈਲਾਂ ਦੇ ਵਿੱਚ ਵੀ ਮਤਲਬ ਤੁਸੀਂ ਲਾ ਕੇ ਚੱਲੋ ਕਿ 10 ਚੋਂ 8 ਰਿਫਿਊਜ਼ਲ, ਸੌਰੀ, 8 ਵੀਜ਼ੇ ਆਏ ਆ, 2 ਰਿਫਿਊਜ਼ਲ ਦੇਖਣ ਨੂੰ ਮਿਲੀ ਹੈ। ਸੋ ਮੇਰਾ ਪੁਆਇੰਟ ਇਹ ਹੈ ਕਹਿਣ ਦਾ ਕਿ ਜਦ ਵੀ ਅਸੀਂ ਹੁਣ ਆਪਣੀ ਪ੍ਰੋਫਾਈਲਿੰਗ ਕਰੀਏ ਜੁਲਾਈ ਇਨਟੇਕ ਦੇ ਉੱਤੇ, ਆਪਣਾ ਅੱਜ ਤੋਂ ਹੀ ਜੇ ਫੰਡ ਨਹੀਂ ਹੈ, ਪਵਾਉਣੇ ਸ਼ੁਰੂ ਕਰ ਦਿਓ। ITR ਘੱਟੋ ਘੱਟ ਹਸਬੈਂਡ ਵਾਈਫ ਦੀ 11 ਤੋਂ 12 ਲੱਖ ਰੁਪਏ ਰੱਖੋ, because 10 lakh ਵਾਲਾ ਜਿਹੜਾ ਕੰਮ ਹੈ ਨਾ, ਇਹ ਬਹੁਤ ਬਾਰਡਰ ਲਾਈਨ ਕੰਮ ਹੁੰਦਾ ਹੈ। ਠੀਕ ਹੈ, 5 ਉਹਦੀ ਹੋ, 495 ਹਸਬੈਂਡ ਦੀ ਹੋਗੀ, 495 ਫਾਦਰ ਜਾਂ ਮਦਰ ਦੀ ਹੋਗੀ। ਸੋ 980 990 ਦੇ ਉੱਤੇ ਤੁਹਾਨੂੰ GT clear ਨਹੀਂ ਹੁੰਦੀ। ਚੰਗੀ ਯੂਨੀਵਰਸਿਟੀਆਂ ਤੁਹਾਡੇ ਤੋਂ ਆਪਣੀ ਪ੍ਰੋਪਰ 12 14 ਲੱਖ ਦੀ ਇੱਕ ਐਕਸਪਲੇਨੇਸ਼ਨ ਮੰਗਦੇ ਆ ਵੀ ਕਿੱਥੋਂ ਤੁਹਾਡੀ ITR ਇੰਨੀ ਬਣੀ ਹੈ। ਨਾਲ ਫੰਡ ਰੱਖੋ ਆਪਣੇ ਨਾਲ, ਲੈਵਲ 1 ਯੂਨੀਵਰਸਿਟੀ ਅਪਲਾਈ ਕਰੋ। ਮੈਂ ਕਹਿੰਦਾ ਕਿ ਜੁਲਾਈ ਇਨਟੇਕ ਨੇ ਇਸ ਵਾਰ ਭਰ ਕੇ visa ਦੇਣੇ ਆ। ਸੋ ਭਰ ਕੇ visa ਲੈਣ ਦਾ ਮਤਲਬ ਇਹ ਹੈ ਕਿ I am very hopeful ਕਿ ਜੇ ਤੁਸੀਂ ਚੰਗੀ ਪ੍ਰੋਫਾਈਲਾਂ ਨਾਲ ਚੰਗੀ ਯੂਨੀਵਰਸਿਟੀ ਅਪਲਾਈ ਕਰੋਗੇ ਤਾਂ ਹੀ ਤੁਹਾਡਾ visa ਆਏਗਾ।
ਜੇ ਕੋਈ ਕੰਸਲਟੈਂਟ ਕਹਿੰਦਾ ਮੈਂ ਆਰਟਸ ਦੇ ਤੁਹਾਡਾ visa ਲਾ ਦੂੰਗਾ, 50% ਤੇ visa ਲਾ ਦੂੰਗਾ, 44 45 PTE ਤੱਕ ਲਾ ਦੂੰਗਾ, ਉਹ ਗੱਲਾਂ ਹੁਣ ਖਤਮ ਹੋ ਗਈਆਂ, ਠੀਕ ਹੈ। ਬਟ ਬਥੇਰੀ ਐਡਾਂ ਦੇਖ ਲਈਆਂ, ਲੱਗਦੇ ਵੀ ਹੋਣੇ ਵੀਜ਼ੇ, ਬਸ 10 ਚੋਂ ਦੋ ਹੀ ਲੱਗਦੇ ਆ। ਸੋ ਕੰਮ ਇਹੋ ਜਿਹਾ ਕਰਨਾ ਹੀ ਕਿਉਂ ਹੈ ਜਦ ਆਪਾਂ ਰਿਫਿਊਜ਼ਲ ਹੀ ਨਹੀਂ ਦੇਖਣੀ ਪੈਣੀ ਹੈ? So I think right now our focus should be getting good number of files for good good visas ਜਿਹੜੇ ਆ ਸਕਦੇ ਆ, because ਮੈਂ ਆਪਣੇ ਆਫਿਸ 'ਚ ਗਲਤ ਪ੍ਰੋਫਾਈਲ ਦੇ ਉੱਤੇ ਫਾਈਲ ਨਹੀਂ ਲਾਉਂਦਾ, because ਸਾਡਾ ਟਰੈਕ ਰਿਕਾਰਡ ਵੀ ਖਰਾਬ ਹੁੰਦਾ ਹੈ। ਸੋ ਚੰਗੇ ਪ੍ਰੋਫਾਈਲ ਦਾ ਮਤਲਬ ਇਹ ਹੈ 55 60% ਤੋਂ ਉੱਤੇ ਹੋਣ, CBSE, ICSE board, 6 6.5 band overall ਹੋਣ with no less than 6। So fund ਹੋਣੇ ਚਾਹੀਦੇ ਆ, ਕਿਉਂਕਿ ਦੇਖੋ ਮੈਮ, ਆਈਲੈਟਸ ਘੱਟ ਹੋਏ ਚੱਲ ਜਾਂਦਾ ਹੈ, ਫੰਡ ਘੱਟ ਹੋਣ ਨਹੀਂ ਚੱਲਦਾ। ਸੋ ਇਹਨਾਂ ਨੇ ਬਹੁਤ ਜ਼ਿਆਦਾ ਸਟ੍ਰਿਕਟ ਕਰਤਾ ਹੈ ਫੰਡ ਨੂੰ ਲੈ ਕੇ। ਬਾਕੀ ਇਹ ਵੀ ਚੀਜ਼ਾਂ ਦੇਖਣ ਨੂੰ ਮਿਲੀ ਸੀ ਕਿ ਪਿਛਲੇ ਇਨਟੇਕ ਵਿੱਚ ਲੋਕਾਂ ਨੇ ਬਹੁਤ ਫਰਾਡੂਲੈਂਟ ਡਾਕੂਮੈਂਟ ਲਾਏ, ਜਿਹਦੇ ਵਿੱਚ ਆਈਲੈਟਸ ਸਭ ਤੋਂ ਜ਼ਿਆਦਾ ਇੱਕ ਫਰਾਡੂਲੈਂਟ ਡਾਕੂਮੈਂਟ ਸੀਗਾ। ਸੋ ਇਸ ਕਰਕੇ ਵੀ ਫੈਬਰੂਅਰੀ ਵਿੱਚ ਘੱਟ visa ਦੇਖਣ ਨੂੰ ਮਿਲੇ। ਸੋ ਜੁਲਾਈ ਇਨਟੇਕ ਦੇ ਵਿੱਚ ਧਿਆਨ ਦਿਓ ਕਿ ਬਈ visa ਵਿੱਚ ਕੋਈ ਵੀ ਹੇਰਫੇਰ ਨਹੀਂ ਹੋਣਾ ਚਾਹੀਦਾ। ਸੋ ਜੇ ਕੋਈ ਕਮੀ ਹੈਗੀ ਹੈ, ਉਹ ਸਾਡੇ ਤੇ ਸਲਾਹ ਕਰੋ। ਸਾਨੂੰ ਸਾਲਾਂ ਦਾ ਐਕਸਪੀਰੀਅੰਸ ਹੈਗਾ ਤੁਹਾਡੀ ਫਾਈਲ ਨੂੰ ਸਿਰੇ ਲਾਉਣ ਦਾ। ਸਾਨੂੰ ਇਹ ਪਤਾ ਕਿ ਕਿਸ ਕਿਸ ਟਾਈਮ ਤੁਸੀਂ ਐਜੂਕੇਸ਼ਨ ਲੋਨ ਲੈਣਾ ਹੈ, ਕਿਸ ਟਾਈਮ ਤੁਸੀਂ ਫੰਡ ਸ਼ੋਅ ਕਰਨੇ ਹੈ, ਕਿੰਨੀ ਕੁ ITR show ਕਰਨੀ ਹੈ, ਕੀ ਕੀ ਕਰਕੇ ਤੁਸੀਂ ਲੈ ਸਕਦੇ ਹੋ। ਕੁਝ ਗਵਰਨਮੈਂਟ ਦੀ ਇਹੋ ਜਿਹੀ ਸਕੀਮ ਵੀ ਹੁੰਦੀ ਹੈ ਜੋ ਬੱਚਿਆਂ ਨੂੰ ਨਹੀਂ ਪਤਾ ਹੁੰਦੀ। ਸੋ ਇਹ ਸਾਰੀ ਚੀਜ਼ਾਂ ਦਾ ਜਿਹੜਾ ਹੈਗਾ ਫਾਇਦਾ ਸਾਡੇ ਤੋਂ ਲਿਓ। ਅਸੀਂ ਕੋਈ ਚਾਰਜ ਨਹੀਂ ਲੈ ਰਹੇ ਕੋਈ ਕੰਸਲਟੈਂਸੀ ਦਾ, ਬਸ ਤੁਹਾਨੂੰ ਜਾਗਰੂਕ ਕਰਾਉਣਾ ਸਾਡਾ ਫਰਜ਼ ਹੈਗਾ ਕਿ ਯੈਸ, ਆਸਟ੍ਰੇਲੀਆ visa ਦੇ ਰਿਹਾ, ਪਰ ਸਹੀ ਢੰਗ ਨਾਲ ਜੇ ਫਾਈਲ ਲਾਓ ਤਾਂ।
ਬਿਲਕੁਲ ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ, ਕਿਉਂਕਿ ਜੈਨੂਇਨ ਪ੍ਰੋਫਾਈਲ ਹੋਵੇ, ਇਹ ਸ਼ੁਰੂ ਤੋਂ ਹੀ ਆਸਟ੍ਰੇਲੀਆ ਨੇ ਫੋਕਸ ਕੀਤਾ ਹੈ। ਸਿਰਫ ਆਸਟ੍ਰੇਲੀਆ ਹੀ ਕਿਉਂ, ਆਪਾਂ ਬਾਕੀ ਵੀ ਹੋਰ ਕੰਟਰੀਜ਼ ਦੀ ਗੱਲ ਕਰੀਏ ਤਾਂ ਜੇ ਕਿਤੇ ਵੀ ਅਸੀਂ ਦੇਖਦੇ ਹਾਂ ਕਿ ਥੋੜੇ ਸਟ੍ਰਿਕਟ ਰੂਲ ਹੋ ਗਏ ਨੇ, ਉਸਦੇ ਪਿੱਛੇ ਰੀਜ਼ਨ ਕਿਤੇ ਨਾ ਕਿਤੇ ਜਿਹੜੇ ਫੇਕ ਡਾਕੂਮੈਂਟਸ ਲਗਾ ਦਿੱਤੇ ਜਾਂਦੇ ਨੇ ਜਾਂ ਗਲਤ ਜਾਣਕਾਰੀ ਦਿੱਤੀ ਜਾਂਦੀ ਹੈ, ਉਹੀ ਮੁੱਖ ਕਾਰਨ ਹੁੰਦਾ। ਸੋ ਜਿਹੜੇ ਜੈਨੂਇਨ Profiles ਨੇ, ਐਲੀਜੀਬਲ Profiles ਨੇ, ਉਹ ਸਟੂਡੈਂਟਸ ਪੋਜ਼ਿਟਿਵਲੀ ਅੱਗੇ ਵਧਦੇ ਹੋਏ ਅਪਲਾਈ ਕਰਨ ਤਾਂ ਉਹਨਾਂ ਦੇ ਚਾਂਸਸ ਵੀ ਓਨੇ ਹੀ ਬ੍ਰਾਈਟ ਨਜ਼ਰ ਜ਼ਰੂਰ ਆਉਂਦੇ ਨੇ। ਕਿਤੇ ਵੀ ਸਲਾਹ ਲੈਣ ਦੀ ਜ਼ਰੂਰਤ ਲੱਗਦੀ ਹੈ, ਸਮਝ ਨਹੀਂ ਆ ਰਹੀ ਚੀਜ਼, ਤਾਂ ਨੰਬਰ ਡਿਸਪਲੇ ਹੈ ਜੀ ਚੋਪੜਾ ਕੰਸਲਟੈਂਸੀ ਦਾ, ਇਸ ਉੱਪਰ ਕਾਲ ਕਰੋ, ਪੂਰੀ ਜਾਣਕਾਰੀ ਜ਼ਰੂਰ ਲਓ। ਜਿਵੇਂ ਕਿ ਉਦਿਤ ਜੀ ਨੇ ਗੱਲ ਕੀਤੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਜੋ ਸਟੂਡੈਂਟਸ ਨੂੰ ਨਹੀਂ ਪਤਾ ਹੁੰਦੀਆਂ, ਇੱਕ ਕੰਸਲਟੈਂਟ ਤੋਂ ਹੀ ਉਹ ਜਾਣਕਾਰੀ ਮਿਲ ਸਕਦੀ ਹੈ, ਤਾਂ ਉਸ ਦੇ ਲਈ ਜ਼ਰੂਰ ਕੰਟੈਕਟ ਕਰਨਾ ਜ਼ਰੂਰੀ ਹੁੰਦਾ ਹੈ ਇੱਕ ਚੰਗੇ ਕੰਸਲਟੈਂਟ ਨੂੰ। ਸੋ ਉਦਿਤ ਜੀ ਵੱਲੋਂ ਵੀ ਸਟੂਡੈਂਟਸ ਨੂੰ ਬਹੁਤ ਚੰਗੇ ਢੰਗ ਨਾਲ ਅਵੇਅਰ ਕੀਤਾ ਜਾਂਦਾ ਹੈ ਪ੍ਰੋਫਾਈਲ ਦੇ ਅਕੋਰਡਿੰਗਲੀ ਕਿ ਕਿਸ ਤਰ੍ਹਾਂ ਦੇ ਬੈਨੀਫਿਟ ਇੱਕ ਸਟੂਡੈਂਟ ਨੂੰ ਮਿਲ ਸਕਦੇ ਨੇ, ਇੱਕ ਚੰਗੀ ਪ੍ਰੋਫਾਈਲ ਹੈ ਤਾਂ ਉਸ ਨੂੰ ਕੀ ਕੋਈ ਵਧੀਆ ਸਕਾਲਰਸ਼ਿਪ ਵੀ ਮਿਲ ਸਕਦੀ ਹੈ। ਸੋ ਇਹ ਸਭ ਕੁਝ ਅਗਰ ਤੁਸੀਂ ਡਿਟੇਲ ਵਿੱਚ ਜਾਣਨਾ ਚਾਹੁੰਦੇ ਹੋ ਤਾਂ ਜ਼ਰੂਰ ਆਪਣੇ ਡਾਕੂਮੈਂਟਸ ਦੀ ਅਸੈਸਮੈਂਟ ਕਰਵਾਓ। ਚੋਪੜਾ ਕੰਸਲਟੈਂਸੀ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ, ਫੋਨ ਦੇ ਉੱਪਰ ਵੀ ਗੱਲ ਕਰਕੇ ਜੋ ਹੈ ਤੁਸੀਂ ਸਮਝ ਸਕਦੇ ਹੋ ਚੀਜ਼ਾਂ ਨੂੰ ਜ਼ਰੂਰ। ਸੋ ਕੋਈ ਹੋਰ ਸਵਾਲ ਹੋਣ, ਕਮੈਂਟ ਸੈਕਸ਼ਨ ਵਿੱਚ ਵੀ ਤੁਸੀਂ ਸਾਡੇ ਨਾਲ ਜ਼ਰੂਰ ਸਾਂਝੇ ਕਰ ਸਕਦੇ ਹੋ। ਬਹੁਤ ਬਹੁਤ thanks ਉਦਿਤ ਜੀ, ਤੁਸੀਂ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਬਹੁਤ ਚੰਗੇ ਢੰਗ ਨਾਲ ਸਟੂਡੈਂਟਸ ਨੂੰ ਅਵੇਅਰ ਕੀਤਾ ਹੈ, ਵਧੀਆ ਜਾਣਕਾਰੀ ਉਹਨਾਂ ਦੇ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਸਾਨੂੰ ਦਿਓ ਜੀ ਇਜਾਜ਼ਤ। Thank you so much.
ਸਤਿ ਸ਼੍ਰੀ ਅਕਾਲ।